2017 ਤੋਂ 2022 ਦਾ ਮੈਨੂੰ ਨਹੀਂ ਲੱਗਦਾ ਕਿ ਬਾਦਲਾਂ ਦੇ ਖਿਲਾਫ ਉਹਨਾਂ ਨੇ ਕੋਈ ਐਕਸ਼ਨ ਲਿੱਤਾ। ਭਾਵੇਂ 2015-16 ਚ ਰੌਲਾ ਪਾਉਂਦੇ ਰਹੇ ਕਿ ਇਹ ਡਰੱਗ ਵੇਚਦੇ ਨੇ ਜੀ, ਇਹ ਚਿੱਟਾ ਵੇਚਦੇ ਨੇ ਜੀ, ਇਹਨੇ ਰੇਤਾ ਲੁੱਟ ਲਈ ਜੀ, ਪੰਜਾਬ ਦੀ ਬਜਰੀ ਲੁੱਟ ਲਈ ਜੀ, ਬੱਸਾਂ ਲੁੱਟ ਲਈਆਂ, ਕੇਬਲ ਲੁੱਟ ਲਈ, ਰੌਲਾ ਜ਼ਰੂਰ ਪਾਇਆ। 2017 ਦੀ ਜਦੋਂ ਸੱਤਾ 'ਚੋਂ ਕੁਰਸੀ ਤੇ ਬੈਠੇ ਤੇ ਉਹਨਾਂ ਨੇ ਅਕਾਲੀ ਦਲ ਦੇ ਖਿਲਾਫ ਇੱਕ ਵੀ ਇਨਕੁਆਰੀ ਮਾਰਕ ਨਹੀਂ ਕੀਤੀ, ਜਿੱਥੋਂ ਕਲੀਅਰ ਹੋ ਗਿਆ ਸੀ ਕਿ ਇਹਨਾਂ ਦਾ ਬਾਦਲ ਪਰਿਵਾਰ ਦੇ ਨਾਲ ਕਾਫੀ ਨਜ਼ਦੀਕੀ ਦਾ ਰਿਸ਼ਤਾ। ਜਿਹੜੇ ਭਾਰਤੀ ਜਨਤਾ ਪਾਰਟੀ 'ਚ ਜਿਨ੍ਹਾਂ ਦੇ ਕੋਲ ਸੂਬੇ ਦੀ ਕਮਾਨ ਹੈ, ਸੁਨੀਲ ਜਾਖੜ, ਉਹ ਤਾਂ ਆਪ ਹੀ ਕਹਿੰਦੇ ਨੇ ਕਿ ਬਾਦਲ ਸਾਹਿਬ ਨਾਲ ਮੇਰਾ ਪਰਿਵਾਰਕ ਰਿਸ਼ਤਾ ਹੈ। ਕਿਤੇ ਨਾ ਕਿਤੇ ਅਕਾਲੀ ਦਲ ਨੂੰ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਸ਼ਹਿਰੀ ਵਰਗ ਦੇ ਵਿੱਚ ਬਿਲਕੁਲ ਜਾ ਕੇ ਕਮਜ਼ੋਰ ਹੋ ਰਹੇ ਹਾਂ। ਭਾਰਤੀ ਜਨਤਾ ਪਾਰਟੀ ਨੂੰ ਵੀ ਕਿਤੇ ਕਿਤੇ ਲੱਗ ਰਿਹਾ ਕਿ ਅਸੀਂ ਪਿੰਡਾਂ ਵਿੱਚ ਉਹ ਪੈਠ ਨਹੀਂ ਬਣਾ ਪਾ ਰਹੇ ਜਿਹੜੀ ਬਣਨੀ ਚਾਹੀਦੀ ਸੀ। ਸੁਨੀਲ ਜਾਖੜ ਜਿੱਦਣ ਦੇ ਪੰਜਾਬ ਦੇ ਪ੍ਰਧਾਨ ਬਣੇ ਆ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਓਨੀ ਮੂਵਮੈਂਟ ਹੈਗੀ ਆ ਜਿੰਨੀ ਮਹਿਰੂਮ ਕਮਲ ਸ਼ਰਮਾ ਦੀ ਸੀ, ਜਿੰਨੀ ਅਸ਼ਵਨੀ ਸ਼ਰਮਾ ਦੀ ਸੀ। ਹਰ ਕੈਡਰ ਦਾ ਫੋਨ ਚੁੱਕਣਾ, ਹਰ ਕੈਡਰ ਦੇ ਘਰ ਤੱਕ ਪਹੁੰਚ ਕਰਨਾ, ਹਰ ਕਨਸਟੀਚੁਐਂਸੀ 'ਚ ਜਾਣਾ, ਔਰ ਮੈਨੂੰ ਲੱਗਦਾ ਕਿ ਹਜੇ ਸੁਨੀਲ ਜਾਖੜ ਪੰਜਾਬ ਪੂਰਾ ਘੁੰਮਿਆ ਹੀ ਨਹੀਂ। ਕਿਤੇ ਨਾ ਕਿਤੇ ਬੀਜੇਪੀ ਵੀ ਅਸਹਾਏ ਮਹਿਸੂਸ ਕਰ ਰਹੀ ਹੈ, ਜਿਹਨੂੰ ਅਸੀਂ ਕਹੀਏ ਲਾਚਾਰ ਤੇ ਬੇਬਸ ਹੈ। ਇਹ ਬਾਹਰ ਜੋ ਮਰਜ਼ੀ ਸਟੇਜਾਂ ਤੇ ਰੌਲਾ ਪਾਈ ਜਾਣ, ਜੋ ਮਰਜ਼ੀ ਕਰੀ ਜਾਣ, ਲੇਕਿਨ ਸਭ ਤੋਂ ਪਹਿਲਾਂ ਇਹ ਦੇਖਦੇ ਸਾਡੀ ਕੁਰਸੀ ਸੇਫ ਹੈ। ਸਿਰਫ 20,000 ਵੋਟਾਂ ਤੇ ਉਹ ਵੀ ਸੁਖਪਾਲ ਖਹਿਰਾ ਉੱਥੇ ਜਾ ਕੇ ਆਜ਼ਾਦ ਖੜੇ ਹੋ ਗਏ, ਐਂਟੀ ਇਨਕੰਬੈਂਸੀ ਵੋਟ ਟੁੱਟ ਗਈ। ਜੇ ਖਹਿਰਾ ਉੱਥੇ ਨਾ ਜਾਂਦੇ ਤੇ ਬੀਬੀ ਹਰਸਿਮਰਤ ਕੌਰ ਹਾਰ ਜਾਣੀ ਸੀ। ਸੋ ਕਿਤੇ ਨਾ ਕਿਤੇ ਉਸ ਦੌਰਾਨ ਵੀ 2019 ਚ ਵੀ 20,000 ਵੋਟਾਂ ਨਾਲ ਜਿੱਤੀ ਹੈ। ਜੇ ਹੁਣ ਸਮਝੌਤਾ ਨਹੀਂ ਹੁੰਦਾ ਫਿਰ ਤੁਸੀਂ ਦੱਸੋ ਕਿੰਨੀਆਂ ਵੋਟਾਂ ਨਾਲ ਹਾਰਦੀ ਹੈ। ਪਾਰਟੀ ਪੂਰੀ ਭਾਵੇਂ ਦਾਅ ਤੇ ਲੱਗ ਜਾਂਦੀ ਆ, ਲੇਕਿਨ ਇਹ ਹੁੰਦਾ ਕਿ ਘੱਟੋ ਘੱਟ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਹਾਰ ਗਿਆ ਤੇ ਫਿਰ ਤਾਂ ਪਾਰਟੀਸ਼ਿਪ ਤੋਂ ਰਿਜ਼ਾਈਨ ਕਰਨਾ ਪਏਗਾ, ਪ੍ਰੈਜ਼ੀਡੈਂਟਸ਼ਿਪ ਤੋਂ। ਆਪਣਾ ਜਿਹੜਾ ਫਿਊਚਰ, ਆਪਣੀ ਕੁਰਸੀ ਦੀ ਪ੍ਰਧਾਨਗੀ ਜਿਹੜੀ ਆ ਉਹਨੂੰ ਬਚਾਉਣ ਲਈ ਜਾਂ ਸੁਨੀਲ ਜਾਖੜ ਨੂੰ ਇਹ ਦੱਸਣ ਲਈ ਕਿ ਦੇਖੋ ਜੀ ਅਸੀਂ ਇਕੱਠੇ ਰਲ ਕੇ ਲੜੇ ਸੀ ਤੇ ਅਸੀਂ 7-8 ਸੀਟਾਂ ਲੈ ਆਏ, ਅੱਜ ਤੱਕ 7-8 ਸੀਟਾਂ ਬੀਜੇਪੀ ਅਕਾਲੀ ਦਲ ਨੂੰ ਇਕੱਠੇ ਨਹੀਂ ਆਈਆਂ। ਜੇ ਸਮਝੌਤਾ ਹੋ ਜਾਂਦਾ ਫਿਰ ਸਿੱਖ ਕੌਮ ਦੁਬਾਰਾ ਸੋਚਣ ਤੇ ਖੜੀ ਹੋ ਜਾਏਗੀ ਕਿ ਅਸੀਂ ਅਕਾਲੀ ਦਲ ਦੇ ਉਸੇ ਲੀਡਰ ਨਾਲ ਸਟੇਜ ਸਾਂਝੀ ਕਰਨੀ ਹੈ ਜਿਨ੍ਹਾਂ ਦੇ ਖਿਲਾਫ ਅਸੀਂ ਛੱਡ ਕੇ ਬੀਜੇਪੀ 'ਚ ਆਏ ਹਾਂ। ਕਈ ਜਿਹੜੇ ਦਾਗ ਦਾਮਨ ਤੇ ਅਕਾਲੀ ਦਲ ਦੇ ਹੈਗੇ ਆ, ਉਹ ਇੰਨੀ ਛੇਤੀ ਧੁੱਲਣੇ ਨਹੀਂ ਹੈਗੇ। ਜੇ ਹਰਸਿਮਰਤ ਕੌਰ ਬਾਦਲ ਨੇ ਇੰਨਾ ਕਿਹਾ ਵੀ ਧੋਖਾ ਦਿੱਤਾ, ਤੇ ਫਿਰ ਹਰਸਿਮਰਤ ਕੌਰ ਬਾਦਲ ਅੱਜ ਵੀ ਕੈਬਨਿਟ ਮੰਤਰੀ ਦੀ ਕੋਠੀ 'ਚ ਕਿਉਂ ਰਹਿ ਰਹੀ ਹੈ? ਬਈ ਹਜੇ ਵੀ ਬੀਜੇਪੀ ਦੇ ਨਾਲ ਉਹਨਾਂ ਦਾ ਗੱਠਜੋੜ ਅੰਦਰੂਨੀ ਤੌਰ ਤੇ ਹੈਗਾ। ਇਹ ਤਾਂ ਲੋਕਾਂ ਲਈ ਹੈ ਬਈ ਤਾਂ ਕਿ ਯਾਰ ਇਹ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਹੋਇਆ, ਹੋਰ ਮੋਰਚੇ ਲੱਗੇ ਹੋਏ ਨੇ, ਚੰਡੀਗੜ੍ਹ ਦੀ ਲੜਾਈ ਹੈ, ਪਾਣੀ ਦੀ ਲੜਾਈ ਹੈ, ਅਸੀਂ ਕੀ ਜਵਾਬ ਦੇਵਾਂ? ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਆਵਾਜ਼ ਜਿਹੜੀ ਅੱਗੇ ਚੁੱਕੀ ਜਾਂਦੀ ਰਹੀ ਪੰਜਾਬ ਦੇ ਉੱਤੋਂ, ਉਹ ਆਵਾਜ਼ ਬੰਦ ਹੋ ਗਈ।
ਸਿਆਸਤ ਵਿੱਚ ਇੱਕ ਚਰਚਾ ਵਿਰਾਮ ਲੈ ਚੁੱਕੀ ਸੀ। ਇਸ ਵੇਲੇ ਉਸ ਚਰਚਾ ਦਾ ਕੋਈ ਨਾਮ ਨਿਸ਼ਾਨ ਨਹੀਂ ਸੀ, ਪਰ ਉਹ ਚਰਚਾ ਦੁਬਾਰਾ ਸ਼ੁਰੂ ਹੋ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਇਹ ਚਰਚਾ ਸਿਆਸੀ ਪੱਧਰ ਤੇ ਕੀ ਰੂਪ ਅਖਤਿਆਰ ਕਰੇਗੀ, ਇਹ ਸਮਾਂ ਦੱਸੇਗਾ, ਪਰ ਹੁਣ ਨਾਮ ਦੁਬਾਰਾ ਭਾਜਪਾ ਦੇ ਨਾਲ ਜੁੜਦਾ ਨਜ਼ਰ ਆਉਣ ਲੱਗਿਆ ਹੈ। ਭਾਜਪਾ ਦੇ ਨਾਲ ਗੱਠਜੋੜ ਦੀਆਂ ਚਰਚਾਵਾਂ ਹੁਣ ਦੁਬਾਰਾ ਤੂਲ ਫੜਨ ਲੱਗੀਆਂ ਨੇ। ਕਦੋਂ ਇਹ ਗੱਠਜੋੜ ਹੋਵੇਗਾ, ਕਿਸ ਪੱਧਰ ਤੇ ਹੋਵੇਗਾ, ਚਰਚਾਵਾਂ ਤੇ ਇਹ ਵੀ ਕਹਿੰਦੀਆਂ ਨੇ ਕਿ ਹੁਣ ਲਾਸਟ ਸਟੇਜ ਦੇ ਉੱਤੇ ਇਹ ਚਰਚਾ ਪਹੁੰਚ ਚੁੱਕੀ ਹੈ ਔਰ ਜਲਦ ਹੀ ਇਸ ਦਾ ਨਿਪਟਾਰਾ ਹੋ ਜਾਵੇਗਾ। ਦੂਜੇ ਪਾਸੇ ਮਾਇਆਵਤੀ ਨੂੰ ਇਸ ਦੇ ਨਾਲ ਕੀ ਪ੍ਰੋਬਲਮ ਹੋਵੇਗੀ, ਕਿੰਨੀ ਕੁ ਪ੍ਰੋਬਲਮ ਹੋਵੇਗੀ ਜਾਂ ਫਿਰ ਉਸ ਗੱਠਜੋੜ ਦੇ ਬਾਰੇ 'ਚ ਕੀ ਕੀਤਾ ਜਾਵੇਗਾ, ਇਹ ਸਮਾਂ ਦੱਸੇਗਾ। ਪਰ ਦੂਜੇ ਪਾਸੇ ਭਾਜਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ, ਇਸ ਦੀਆਂ ਕਿਆਸ ਰਾਈਆਂ ਕੀ ਕਹਿੰਦੀਆਂ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ Senior ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਬਹੁਤ ਸਵਾਗਤ ਹੈ, ਬਹੁਤ ਸ਼ੁਕਰੀਆ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਗੱਲਾਂ ਖਤਮ ਹੋ ਗਈਆਂ ਸੀ ਡਾਕਟਰ ਸਾਹਿਬ, ਇਹ ਦੁਬਾਰਾ ਸ਼ੁਰੂ ਹੋ ਗਿਆ ਕਿ ਹੁਣ ਦੁਬਾਰਾ ਇਹ ਗੱਠਜੋੜ ਹੋ ਜਾਵੇਗਾ, ਦੁਬਾਰਾ ਦੋਵੇਂ ਪਾਰਟੀਆਂ ਰਲ ਜਾਣਗੀਆਂ। ਕੀ ਪੈਮਾਨੇ ਨੇ, ਕੀ ਮਾਇਨੇ ਨੇ ਇਸ ਗੱਠਜੋੜ ਦੇ?
ਦੇਖੋ ਸਾਹਿਬ ਸਿੰਘ ਜੀ, ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕਮਾਨ ਹੈ ਸੂਬੇ ਦੀ, ਉਹ ਉਹਨਾਂ ਦੇ ਹੱਥ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਨਜ਼ਦੀਕ ਮੰਨੇ ਜਾਂਦੇ। ਜੇ ਬੀਜੇਪੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਆਏ ਆ, ਸਭ ਨੂੰ ਪਤਾ ਕਿ ਉਹ ਬਾਦਲ ਪਰਿਵਾਰ ਦੇ ਨੇੜੇ ਨੇ, ਔਰ ਜੇ 5 ਸਾਲ ਉਹਨਾਂ ਨੇ ਸੱਤਾ ਪੰਜਾਬ ਦੀ ਹੰਢਾਈ ਹੈ, ਜਿਹੜਾ 2017 ਤੋਂ 2022 ਦਾ, ਮੈਨੂੰ ਨਹੀਂ ਲੱਗਦਾ ਕਿ ਬਾਦਲਾਂ ਦੇ ਖਿਲਾਫ ਉਹਨਾਂ ਨੇ ਕੋਈ ਐਕਸ਼ਨ ਲਿੱਤਾ ਜਾਂ ਬਾਦਲਾਂ ਦੇ ਖਿਲਾਫ ਕੋਈ ਕਰਪਸ਼ਨ ਦਾ। ਭਾਵੇਂ 2015-16 ਚ ਰੌਲਾ ਪਾਉਂਦੇ ਰਹੇ ਕਿ ਇਹ ਡਰੱਗ ਵੇਚਦੇ ਨੇ ਜੀ, ਇਹ ਚਿੱਟਾ ਵੇਚਦੇ ਨੇ ਜੀ, ਇਹਨੇ ਰੇਤਾ ਲੁੱਟ ਲਈ ਜੀ, ਪੰਜਾਬ ਦੀ ਬਜਰੀ ਲੁੱਟ ਲਈ ਜੀ, ਬੱਸਾਂ ਲੁੱਟ ਲਈਆਂ, ਕੇਬਲ ਲੁੱਟ ਲਈ, ਰੌਲਾ ਜ਼ਰੂਰ ਪਾਇਆ, ਲੇਕਿਨ 2017 ਦੀ ਜਦੋਂ ਸੱਤਾ 'ਚੋਂ ਕੁਰਸੀ 'ਤੇ ਬੈਠੇ ਤੇ ਉਹਨਾਂ ਨੇ ਅਕਾਲੀ ਦਲ ਦੇ ਖਿਲਾਫ ਇੱਕ ਵੀ ਇਨਕੁਆਇਰੀ ਮਾਰਕ ਨਹੀਂ ਕੀਤੀ, ਜਿੱਥੋਂ ਕਲੀਅਰ ਹੋ ਗਿਆ ਸੀ ਕਿ ਇਹਨਾਂ ਦਾ ਬਾਦਲ ਪਰਿਵਾਰ ਦੇ ਨਾਲ ਕਾਫੀ ਨਜ਼ਦੀਕੀ ਦਾ ਰਿਸ਼ਤਾ। ਦੂਸਰੇ ਜਿਹੜੇ ਭਾਰਤੀ ਜਨਤਾ ਪਾਰਟੀ 'ਚ ਜਿਨ੍ਹਾਂ ਦੇ ਕੋਲ ਸੂਬੇ ਦੀ ਕਮਾਨ ਹੈ, ਸੁਨੀਲ ਜਾਖੜ, ਉਹ ਤਾਂ ਆਪ ਹੀ ਕਹਿੰਦੇ ਨੇ ਕਿ ਬਾਦਲ ਸਾਹਿਬ ਨਾਲ ਮੇਰਾ ਪਰਿਵਾਰਕ ਰਿਸ਼ਤਾ ਹੈ, ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਪੈਰੀਂ ਹੱਥ ਵੀ ਲਾਉਂਦੇ। ਚਲੋ ਇੱਕੋ ਇੱਜ਼ਤ ਦੇਣੀ ਵੀ ਚਾਹੀਦੀ ਆ, ਉਹ ਇੱਕ ਮਹਾਨ ਔਰ ਯੁੱਗ ਦੇ ਨੇਤਾ ਸੀ, ਪੰਥਕ ਲੀਡਰ ਸੀ ਬਹੁਤ ਵੱਡੇ, ਲੇਕਿਨ ਉਹਨਾਂ ਦੇ ਰੁਖਸਤ ਹੋਣ ਜਾਣ ਤੋਂ ਬਾਅਦ ਵੀ ਸੁਨੀਲ ਜਾਖੜ ਦਾ ਇਹ ਬਿਆਨ ਆਉਣਾ ਕਿ ਪੰਜਾਬ ਦੀ ਬਿਹਤਰੀ ਲਈ ਅਕਾਲੀ ਦਲ ਦਾ ਮਜ਼ਬੂਤ ਹੋਣਾ ਜ਼ਰੂਰੀ ਆ, ਉਸੇ ਦਿਨ ਸਮਝ ਆਉਣਾ ਸ਼ੁਰੂ ਹੋ ਗਿਆ ਸੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਇਕੱਲੇ ਪੰਜਾਬ 'ਚ ਚੋਣ ਨਹੀਂ ਲੜੇਗੀ। ਉਹਦੇ ਨਾਲ ਸਭ ਤੋਂ ਵੱਡੇ ਇੱਕ ਕਾਰਨ ਵੀ ਆ ਕਿ ਇਹ ਤਾਂ ਬੀਜੇਪੀ ਦੇ ਜਿਹੜੇ ਲੀਡਰ ਹੈ ਇਹਨਾਂ ਕੋਲ ਕਮਾਨ ਹੈ ਕਿ ਅਸੀਂ ਅਕਾਲੀ ਦਲ ਨਾਲ ਸਮਝੌਤਾ ਕਰਨਾ, ਲੇਕਿਨ ਅਕਾਲੀ ਦਲ ਦੇ ਵਿੱਚ ਵੀ ਜਿਹੜੇ ਆ ਉਹ ਹਮੇਸ਼ਾ ਇਹਦੀ ਇੱਛਾ ਰਹੀ ਅਕਾਲੀ ਦਲ ਦੇ ਲੀਡਰਾਂ ਦੀ ਵੀ, ਭਾਵੇਂ ਉਹ ਕਿਸਾਨੀ ਕਾਨੂੰਨ ਕਰਕੇ ਅਲੱਗ ਹੋ ਗਏ, ਲੇਕਿਨ ਉਹ ਹਮੇਸ਼ਾ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਪੋਜ਼ੀਟਿਵ ਰਹੇ ਨੇ।
ਮੈਨੂੰ ਨਹੀਂ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕੋਈ ਐਜੀਟੇਸ਼ਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਿਆਰ ਕੀਤੇ ਗਏ ਜਾਂ ਵਿੱਢੇ ਗਏ ਜਾਂ ਬਹੁਤ ਜ਼ਿਆਦਾ ਕੋਈ ਇਹਨਾਂ ਨੇ। ਦੇਖੋ, ਸੂਬਿਆਂ ਦੇ ਅਧਿਕਾਰਾਂ ਦਾ ਰੌਲਾ ਪੂਰੇ ਦੇਸ਼ 'ਚ ਪੈ ਰਿਹਾ। ਸਾਡੀ GST collection ਦੇ ਵਿੱਚ ਕੇਂਦਰ ਸਰਕਾਰ ਦੀ ਸੇਧਮਾਰੀ ਹੋ ਗਈ ਆ। ਕ੍ਰਿਸ਼ੀ ਕਾਨੂੰਨਾਂ ਦੇ ਜ਼ਰੀਏ ਵੀ ਸੂਬੇ ਦੇ ਵਿੱਚ ਕੇਂਦਰ ਸਰਕਾਰ ਦੀ ਜਿਹੜੀ ਆ ਪੂਰੀ ਤਿਆਰੀ ਸੀ ਐਗਰੀਕਲਚਰ ਸੈਕਟਰ ਦੇ ਅੱਗੇ ਆਉਣ ਦੀ। ਹੋਰ ਵੀ ਬਥੇਰੇ ਮੁੱਦੇ ਨੇ ਜਿਹੜੇ ਕੇਂਦਰ ਸਰਕਾਰ ਦੇ ਜਿਹੜਾ ਫੈਡਰਲ ਸਟਰਕਚਰ ਹੈ ਸੂਬਿਆਂ ਦਾ, ਉਹਨਾਂ ਦੇ ਉੱਤੇ ਢਾਹਾ ਲਾਇਆ ਜਾ ਰਿਹਾ। ਕਈ ਜਗ੍ਹਾ ਗੱਲਾਂ ਆਉਂਦੀਆਂ, ਕਰਨਾਟਕ ਸਰਕਾਰ ਹੁਣ ਪੂਰੀ ਤੁਹਾਡੇ ਸਾਹਮਣੇ ਦਿੱਲੀ ਸੜਕਾਂ 'ਤੇ ਹੈ। ਚਲੋ, ਕੇਂਦਰ ਸਰਕਾਰ ਦਾ ਆਪਣਾ ਤੌਰ ਤਰੀਕਾ ਹੁੰਦਾ, ਹਰ ਕੇਂਦਰ ਸਰਕਾਰ ਦਾ ਆਪਣਾ ਤੌਰ ਤਰੀਕਾ, ਇੰਦਰਾ ਗਾਂਧੀ ਦਾ ਆਪਣਾ ਸੀ, ਨਰਿੰਦਰ ਜੀ ਮੋਦੀ ਦਾ ਆਪਣਾ ਤਰੀਕਾ ਹੈਗਾ, ਅਮਿਤ ਸ਼ਾਹ ਜੀ ਦਾ ਆਪਣਾ ਤਰੀਕਾ। ਲੇਕਿਨ ਗੱਲ ਇਹ ਹੈ ਕਿ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕਦੀ ਵੀ ਨਹੀਂ ਇਸ ਚੀਜ਼ ਦਾ ਵਿਰੋਧ ਕੀਤਾ ਗਿਆ। ਹਮੇਸ਼ਾ ਜਦੋਂ ਪੰਜਾਬ ਦੇ ਮੁੱਦਿਆਂ ਦੀ ਗੱਲ ਅੱਗੇ ਆਉਂਦੀ ਸੀ ਜਾਂ ਦੇਸ਼ ਦੇ ਵਿੱਚ ਕਿਤੇ ਵੀ ਫੈਡਰਲ ਸਟਰਕਚਰ ਨੂੰ ਢਾਹਾ ਲਾਉਣ ਦੀ ਗੱਲ ਆਉਂਦੀ ਸੀ, ਤੇ ਪੰਜਾਬ ਸਭ ਤੋਂ ਪਹਿਲਾਂ ਖੜ੍ਹਾ ਹੁੰਦਾ ਸੀ। ਹੁਣ ਪੰਜਾਬ ਸਭ ਤੋਂ ਅਖੀਰ 'ਚ ਆ ਗਿਆ ਤੇ ਸੂਬਿਆਂ ਦੇ ਉੱਤੇ ਜਦੋਂ ਅਟੈਕ ਦੀ ਗੱਲ ਆਉਂਦੀ ਹੈ ਤੇ ਸਭ ਤੋਂ ਅੱਗੇ ਹੁਣ ਜਿਹੜੀਆਂ ਸਾਊਥ ਦੀਆਂ ਸਟੇਟਾਂ ਆਉਣੀਆਂ ਸ਼ੁਰੂ ਹੋ ਗਈਆਂ। ਹਾਲਾਂਕਿ ਜਿੰਨੇ ਵੀ ਅੰਦੋਲਨ ਹਿੰਦੁਸਤਾਨ 'ਚ ਤਿਆਰ ਕੀਤੇ ਗਏ, ਉਹ ਪੰਜਾਬ ਦੀ ਧਰਤੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹੀ ਲਗਭਗ ਤਿਆਰ ਹੋਏ। ਜੇ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਸੀ ਤੇ ਐਮਰਜੈਂਸੀ ਦਾ ਵਿਰੋਧ ਦੇਸ਼ 'ਚ ਕੋਈ ਨਹੀਂ ਕਰਦਾ ਸੀ, ਤੇ ਪੰਜਾਬ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਤੋਂ ਸ਼ੁਰੂ ਹੋਇਆ ਸੀ। ਤੇ ਉਸ ਤੋਂ ਬਾਅਦ ਵੀ ਜਦੋਂ ਕਿਤੇ ਪਿਛਲੀਆਂ ਸਰਕਾਰਾਂ ਦੇ ਵਿੱਚ ਪੰਜਾਬੀ ਸੂਬਾ ਬਣਾਉਣ ਦੀ ਗੱਲ ਆਵੇ, ਭਾਸ਼ਾ ਦੇ ਆਧਾਰ ਦੇ ਉੱਤੇ ਸੂਬਿਆਂ ਦੀ ਵੰਡ ਹੋਵੇ, ਤੇ ਪੰਜਾਬ ਮੋਹਰੀ ਰਿਹਾ ਇਹਨਾਂ ਚੀਜ਼ਾਂ ਦਾ। ਮੈਂ ਹਮੇਸ਼ਾ ਅੰਦੋਲਨ ਜਿੰਨੇ ਆਪਾਂ ਪੜ੍ਹਦੇ ਨੇ ਕਿਤਾਬਾਂ 'ਚ ਜਾਂ ਸੁਣਦੇ ਹਾਂ, ਪੰਜਾਬ ਦੇਸ਼ ਦੇ ਹਰ ਅੰਦੋਲਨ 'ਚ ਵੱਧ ਚੜ੍ਹ ਕੇ ਅੱਗੇ ਰਿਹਾ। ਲੇਕਿਨ ਪਿਛਲੇ ਕੁਝ ਸਾਲਾਂ ਤੋਂ ਪੰਜਾਬ ਦੇ ਅੰਦੋਲਨ ਜਿਹੜੇ ਆ ਕੇਂਦਰ ਸਰਕਾਰ ਦੇ ਖਿਲਾਫ, ਉਹ ਬਿਲਕੁਲ ਪੰਜਾਬ ਉਹਨਾਂ 'ਚ ਮੋਹਰੀ ਨਹੀਂ ਰਿਹਾ। ਹੁਣ ਪੰਜਾਬ ਫਾਡੀ ਹੋ ਗਿਆ, ਬਿਲਕੁਲ ਆਖਰ 'ਚ ਆ ਗਿਆ। ਸਾਊਥ ਵੱਲੋਂ ਜਿਹੜਾ ਅੰਦੋਲਨਾਂ ਦੀ ਤਿਆਰੀ ਕਰਨਾ, ਇਹ ਤੋਂ ਹੀ ਪਤਾ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਕੇਂਦਰ ਸਰਕਾਰ ਦੇ ਨਾਲ ਕਿਤੇ ਨਾ ਕਿਤੇ ਪੋਜ਼ੀਟਿਵ ਹੈਗਾ। ਕੇਂਦਰ ਸਰਕਾਰ 'ਚ ਭਾਰਤੀ ਜਨਤਾ ਪਾਰਟੀ ਹੈ, ਹੋਣਾ ਵੀ ਚਾਹੀਦਾ, ਕਿਉਂਕਿ ਅਕਾਲੀ ਦਲ ਦਾ ਵੋਟ ਸ਼ੇਅਰ ਜਿਹੜਾ ਪੰਜਾਬ ਦੇ ਵਿੱਚ ਉਹ ਲਗਾਤਾਰ ਬਹੁਤ ਡਿੱਗਿਆ। ਔਰ ਜੇ ਆਪਾਂ ਹੁਣ ਪਿਛਲੇ ਸਾਲ ਦੇ ਜਲੰਧਰ ਦੇ ਬਾਈ ਇਲੈਕਸ਼ਨ ਲੋਕ ਸਭਾ ਦੀ ਗੱਲ ਕਰ ਲਈਏ ਤੇ ਅਕਾਲੀ ਦਲ ਸਿਰਫ 15% ਦੇ ਉੱਤੇ ਸਿਮਟ ਗਿਆ। ਹੁਣ 15% ਨਾਲ ਕਿਹੜੀ ਸੀਟ ਜਿੱਤੀ ਜਾ ਸਕਦੀ ਹੈ? ਔਰ ਜੇ ਆਪਾਂ ਪੁਰਾਣਾ ਟਾਈਮ ਵੀ ਦੇਖੀਏ, 2014 ਦਾ ਤੁਸੀਂ ਟਾਈਮ ਦੇਖੋ, ਪੂਰੇ ਦੇਸ਼ ਦੇ ਵਿੱਚ ਨਰਿੰਦਰ ਭਾਈ ਮੋਦੀ ਦੀ ਹਵਾ ਚੱਲੀ, ਲੇਕਿਨ ਪੰਜਾਬ ਇੱਕ ਇਹੋ ਜਿਹਾ ਸੂਬਾ ਸੀ ਜਿੱਥੇ ਆ ਕੇ ਹਵਾ ਬੰਦ ਹੋ ਗਈ। ਚੰਡੀਗੜ੍ਹ ਵੀ ਹਵਾ ਚੱਲੀ, ਹਿਮਾਚਲ ਵੀ ਹਵਾ ਚੱਲੀ, ਹਰਿਆਣੇ ਵੀ ਹਵਾ ਚੱਲੀ, ਲੇਕਿਨ ਪੰਜਾਬ ਦੇ ਵਿੱਚ ਆ ਕੇ ਹਵਾ ਖਤਮ ਹੋ ਗਈ ਔਰ ਕਾਂਗਰਸ ਨੇ ਮੈਕਸੀਮਮ ਸੀਟਾਂ ਜਿੱਤੀਆਂ। ਉਸ ਤੋਂ ਬਾਅਦ 2022 ਦੀ ਚੋਣ ਆਈ, ਚਲੋ ਫਿਰ ਤਾਂ ਇਹਨਾਂ ਨੇ ਅਲੱਗ-ਅਲੱਗ ਹੋ ਕੇ ਲੜੀ ਔਰ 2022 ਦੀ ਚੋਣ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਪਰਸੈਂਟੇਜ ਡਿੱਗਿਆ ਔਰ ਕਰੀਬ 18% ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਆ ਗਿਆ ਤੇ 6 ਪੁਆਇੰਟ ਸਮਥਿੰਗ ਦੇ ਉੱਤੇ ਭਾਰਤੀ ਜਨਤਾ ਪਾਰਟੀ ਆ ਗਈ। ਜੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ 2022 'ਚ ਇਹਨਾਂ ਨੂੰ 24-25% ਦੋਨਾਂ ਨੂੰ ਮਿਲਾ ਕੇ ਵੋਟ ਪਈ ਆ। ਔਰ ਜੇ ਆਪਾਂ ਇਹ ਲੋਕ ਸਭਾ ਦੀ ਜਿਹੜੀ ਬਾਈ ਇਲੈਕਸ਼ਨ ਜਲੰਧਰ ਦੀ ਗੱਲ ਕਰੀਏ ਤੇ 18% ਅਕਾਲੀ ਦਲ ਬੀਜੇਪੀ ਨੂੰ ਪਈ ਆ ਤੇ 15% ਜਿਹੜਾ ਵਾ ਉਹਨੂੰ ਅਕਾਲੀ ਦਲ। ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇਹ 24-25% ਤੇ ਇਹ ਦੋਨੋਂ ਮਿਲ ਕੇ ਆਉਂਦੇ ਆ, ਲੇਕਿਨ ਗੱਲ ਇਹ ਹੈ ਕਿ ਜਦੋਂ ਹਵਾ ਚੱਲਦੀ ਹੈ ਫਿਰ 25% ਜਦੋਂ ਆਪਸ 'ਚ ਮਿਲੇ ਹੋਣ ਤੇ ਹਵਾ ਹੋਰ ਤੇਜ਼ ਹੋ ਜਾਂਦੀ ਹੈ। ਕਿਤੇ ਨਾ ਕਿਤੇ ਅਕਾਲੀ ਦਲ ਨੂੰ ਇਹ ਮਹਿਸੂਸ ਹੋ ਰਿਹਾ ਕਿ ਅਸੀਂ ਸ਼ਹਿਰੀ ਵਰਗ ਦੇ ਵਿੱਚ ਬਿਲਕੁਲ ਜਾ ਕੇ ਕਮਜ਼ੋਰ ਹੋ ਰਹੇ ਹਾਂ ਔਰ ਭਾਰਤੀ ਜਨਤਾ ਪਾਰਟੀ ਨੂੰ ਵੀ ਕਿਤੇ ਕਿਤੇ ਲੱਗ ਰਿਹਾ ਕਿ ਅਸੀਂ ਪਿੰਡਾਂ ਵਿੱਚ ਉਹ ਪੈਠ ਨਹੀਂ ਬਣਾ ਪਾ ਰਹੇ ਜਿਹੜੀ ਬਣਨੀ ਚਾਹੀਦੀ ਸੀ। ਉਹਦੇ ਦੋ ਤਿੰਨ ਰੀਜ਼ਨ ਵੀ ਆ। ਇੱਕ ਆਪਾਂ ਕ੍ਰੈਡੀਬਿਲਟੀ ਦੇ ਹਿਸਾਬ ਨਾਲ ਜੇ ਵਿਸ਼ਲੇਸ਼ਣ ਕਰੀਏ ਤੇ ਸੁਨੀਲ ਜਾਖੜ ਜਿੱਦਣ ਦੇ ਪੰਜਾਬ ਦੇ ਪ੍ਰਧਾਨ ਬਣੇ ਆ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਓਨੀ ਮੂਵਮੈਂਟ ਹੈਗੀ ਆ ਜਿੰਨੀ ਮਹਿਰੂਮ ਕਮਲ ਸ਼ਰਮਾ ਦੀ ਸੀ, ਜਿੰਨੀ ਅਸ਼ਵਨੀ ਸ਼ਰਮਾ ਦੀ ਸੀ। ਹਰ ਕੈਡਰ ਦਾ ਫੋਨ ਚੁੱਕਣਾ, ਹਰ ਕੈਡਰ ਦੇ ਘਰ ਤੱਕ ਪਹੁੰਚ ਕਰਨਾ, ਹਰ ਕੌਂਸਟੀਚੁਐਂਸੀ 'ਚ ਜਾਣਾ। ਔਰ ਮੈਨੂੰ ਲੱਗਦਾ ਕਿ ਹਜੇ ਸੁਨੀਲ ਜਾਖੜ ਪੰਜਾਬ ਪੂਰਾ ਘੁੰਮਿਆ ਹੀ ਨਹੀਂ ਬੀਜੇਪੀ ਦਾ ਪ੍ਰਧਾਨ ਬਣਨ ਤੋਂ ਬਾਅਦ। ਜੇ ਮਹਿਲਾ ਮੋਰਚਾ ਦੀ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੀ ਕੁੜੀ ਬੀਬਾ ਰਾਣਿੰਦਰ ਕੌਰ ਨੂੰ ਬਣਾਇਆ ਗਿਆ ਤੇ ਉਹ ਵੀ ਕਿਹੜਾ ਹਜੇ ਮੂਵਮੈਂਟ ਉਹਦੀ ਹੈਗੀ ਆ, ਉਹ ਸਿਰਫ ਇੱਕ ਪਟਿਆਲਾ ਦੇ ਆਪਣੇ ਤੱਕ ਸੀਮਤ ਆ, ਹਲਕੇ ਤੱਕ, ਕਿ ਮੈਂ ਆਪਣੀ ਮਾਤਾ ਜਿਹੜੀ ਬੀਬਾ ਪਰਨੀਤ ਕੌਰ ਆ ਉਹਨੂੰ ਬੀਜੇਪੀ ਦੀ ਟਿਕਟ 'ਤੇ ਕਿੱਦਾਂ ਚੋਣ ਜਿਤਾਉਣੀ ਆ। ਲੇਕਿਨ ਜਦੋਂ ਬੀਜੇਪੀ ਦੀ ਮਹਿਲਾ ਇਕਾਈ ਦੇ ਪੁਰਾਣੀਆਂ ਪ੍ਰਧਾਨਾਂ ਦੇਖ ਲਓ, ਮੋਨਾ ਜੈਸਵਾਲ ਦੇਖ ਲਓ, ਰੇਣੂ ਥਾਪਰ ਦੇਖ ਲਓ, ਉਹ ਪਠਾਨਕੋਟ ਤੋਂ ਲੈ ਕੇ ਮੋਹਾਲੀ ਤੱਕ ਉਹਨਾਂ ਦੀ ਮੂਵਮੈਂਟ ਹੁੰਦੀ ਸੀ, ਬੂਥ ਲੈਵਲ ਤੱਕ ਉਹਨਾਂ ਦੀ ਬਰਾਬਰ ਪੈਰਲਲ ਬੀਜੇਪੀ ਦੇ ਟੀਮ ਚੱਲਦੀ ਸੀ। ਔਰ ਬੀਜੇਪੀ ਕਈ ਵਾਰ ਮੈਂ ਦੇਖਿਆ ਵੱਡੇ ਵੱਡੇ ਲੀਡਰ ਮਹਿਲਾ ਦੇ ਅੱਗੇ, ਮੋਰਚਾ ਦੇ ਅੱਗੇ ਸਰੈਂਡਰ ਕਰ ਜਾਂਦੇ ਸੀ ਕਿਉਂਕਿ ਬੜੀ ਸ਼ਕਤੀਸ਼ਾਲੀ ਸੀ, ਡੈੱਡ ਹੋ ਗਈ। ਹੁਣ ਸ਼ਡਿਊਲ ਕਾਸਟ ਜਿਹੜਾ ਮੋਰਚਾ, ਜਿਹਨੂੰ ਐਸਸੀ ਮੋਰਚਾ ਬੀਜੇਪੀ ਦਾ ਕਹਿੰਦੇ, ਉਹਦਾ ਪ੍ਰਧਾਨ ਬਣਾਤਾ ਸੁੱਚਾ ਰਾਮ ਲੱਦੜ ਨੂੰ। ਉਹ ਵੀ ਪੰਜਾਬ ਚੋਂ ਨਹੀਂ ਨਿਕਲੇ, ਉਹ ਆਈਏਐਸ ਅਫਸਰ ਨੇ ਰਿਟਾਇਰਡ ਔਰ ਉਹ ਇੱਕ ਬਿਊਰੋਕਰੇਟ ਨੇ ਤਗੜੇ। ਉਹਦੇ ਨਾਲ ਕੀ ਹੋਇਆ ਕਿ ਉਹ ਜਿਹੜਾ ਐਸਸੀ ਸਮਾਜ ਵੀ ਹੈਗਾ ਉਹ ਵੀ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਲਾਗੇ ਨਹੀਂ ਆ ਰਿਹਾ ਕਿਉਂਕਿ ਵਰਕਿੰਗ ਨਹੀਂ ਆ। ਔਰ ਖਾਸ ਕਰਕੇ ਐਸਸੀ ਸਮਾਜ ਸਾਡੇ ਪੰਜਾਬ ਦੇ ਪਿੰਡਾਂ 'ਚ ਬਹੁਤ ਜ਼ਿਆਦਾ ਅਤੇ ਪਿੰਡਾਂ 'ਚ ਉਹ ਹੁੰਗਾਰਾ ਜਿਹੜਾ ਬੀਜੇਪੀ ਨੂੰ ਮਿਲਣਾ ਚਾਹੀਦਾ ਉਹ ਮਿਲ ਨਹੀਂ ਪਾ ਰਿਹਾ। ਜੇ ਬੋਨੀ ਅਜਨਾਲਾ OBC ਦਾ ਪ੍ਰੈਜ਼ੀਡੈਂਟ ਹੈ ਪੰਜਾਬ ਦਾ, ਤੁਸੀਂ ਬੋਨੀ ਅਜਨਾਲਾ ਦੀ ਵਰਕਿੰਗ ਦੇਖ ਲਓ, ਮੈਨੂੰ ਲੱਗਦਾ ਹਜੇ ਤੱਕ ਉਹਨਾਂ ਨੇ ਦੋ ਜ਼ਿਲ੍ਹਿਆਂ ਤੋਂ ਬਾਹਰ ਕਿਤੇ ਨਿਕਲੇ ਹੀ ਨਹੀਂ ਹੋਣੇ। ਸੋ ਕਹਿਣ ਦਾ ਮਤਲਬ ਹੈ ਨਾ ਕਿਤੇ ਕਿਤੇ ਬੀਜੇਪੀ ਦੇ ਜਿਹੜੇ ਲੀਡਰ ਜਿਹੜੇ ਬਣੇ ਹੋਏ ਨੇ ਉੱਪਰ, ਜਿੰਨਾ ਹੱਥ ਬੀਜੇਪੀ ਦੀ ਕਮਾਨ ਹੈ, ਇਹ ਰਾਇਲ ਲੀਡਰ ਨੇ, ਜਿਹਨਾਂ ਨੂੰ ਆਪਾਂ ਕਹੀਏ ਨਾ ਕਾਰਪੋਰੇਟ ਘਰਾਣੇ, ਵੱਡੇ ਘਰਾਣੇ, ਰਾਜਿਆਂ ਦੇ ਘਰਾਣੇ ਦੇ ਨੇ। ਇਹ ਬੀਜੇਪੀ ਦਾ ਕਲਚਰ ਨਹੀਂ ਹੈ। ਬੀਜੇਪੀ ਦਾ ਕਲਚਰ ਹੈਗਾ ਗਰਾਊਂਡ ਦੇ ਵਿੱਚ ਪੈਨੀਟਰੇਟ ਕਰਨਾ, ਬੂਥ ਲੈਵਲ ਦੀ ਮੀਟਿੰਗ ਕਰਨਾ, ਸਾਰੀਆਂ ਚੀਜ਼ਾਂ ਕਰਨਾ। ਉਹ ਇਸ ਕਰਕੇ ਕਿਤੇ ਨਾ ਕਿਤੇ ਬੀਜੇਪੀ ਵੀ ਅਸਹਾਏ ਮਹਿਸੂਸ ਕਰ ਰਹੀ ਹੈ, ਜਿਹਨੂੰ ਅਸੀਂ ਕਹੀਏ ਲਾਚਾਰ ਤੇ ਬੇਬਸ ਹੈ, ਕੈਡਰ ਹਤਾਸ਼ ਹੈ, ਨਿਰਾਸ਼ ਹੈ। ਕਈ ਵਾਰ ਗੱਲ ਹੁੰਦੀ ਹੈ, ਉਹ ਕਹਿੰਦੇ ਕੀ ਕਰੀਏ, ਹੱਲ ਕੋਈ ਨਹੀਂ ਗਾ। ਹੁਣ ਕਿਤੇ ਨਾ ਕਿਤੇ ਹੱਲ ਇੱਕੋ ਹੀ ਨਜ਼ਰ ਆਇਆ ਬਈ ਇਹਨਾਂ ਦਾ ਸਮਝੌਤਾ ਹੋ ਜਾਂਦਾ, ਤੇ ਜੇ ਸਮਝੌਤਾ ਹੋ ਜਾਂਦਾ ਤੇ ਜਿਹੜਾ ਵੋਟ ਪਰਸੈਂਟੇਜ 33% ਦੇ ਆਸ-ਪਾਸ, ਜੇ ਆਪਾਂ ਪੁਰਾਣੀ ਲੋਕ ਸਭਾ ਦੇਖ ਲਈਏ, ਜਲੰਧਰ ਦੀ ਜਿਮਣੀ ਚੋਣ, 33-34%, 33 ਤੋਂ 34% ਦੇ ਵਿਚਕਾਰ ਇਹਨਾਂ ਨੂੰ ਵੋਟ ਪਈ ਆ। ਹੁਣ ਥੋੜ੍ਹਾ ਮਾਹੌਲ ਹੋਰ ਵਧੀਆ ਹੋ ਗਿਆ, ਕਿਉਂਕਿ narendra modi ਜੀ ਦੀ ਹਵਾ ਜਿਹੜੀ ਆ ਉਹ ਹਿੰਦੂਤਵ ਦੇ ਵਿੱਚ, ਹਿੰਦੂਤਵ ਦੇ ਮੁੱਦੇ 'ਤੇ ਬਹੁਤ ਤੇਜ਼ ਹੋਈ ਹੋਈ ਆ। ਸ਼੍ਰੀ ਰਾਮ ਮੰਦਰ ਦੇ ਕਰਕੇ ਇੱਕ ਆਈਕਨ ਬਣ ਗਏ ਨੇ ਹਿੰਦੂਆਂ ਦੇ, ਅਤੇ ਔਰ ਲੱਗ ਰਿਹਾ ਕਿ ਜਿਹੜੇ ਹਿੰਦੂ ਸਮਾਜ ਦੇ ਲੋਕ ਨੇ ਟੋਟਲ ਵਨ ਸਾਈਡਡ ਵੋਟ ਕਰਨ ਜਾ ਰਹੇ ਨੇ, ਜੋ ਹਜੇ ਤੱਕ ਸਰਵੇ ਆ ਰਹੇ ਆ। ਔਰ ਜੇ ਉਸ ਵੋਟ ਦਾ ਕੋਈ ਫਾਇਦਾ ਹੀ ਨਹੀਂ ਮਿਲਿਆ, ਮੰਨ ਲਓ ਜੇ 15% ਪਿਛਲੀ ਜਿਮਣੀ ਚੋਣ 'ਚ ਪਈ ਆ, ਜੇ 18 ਵੀ ਹੋ ਗਈ, 20 ਵੀ ਹੋ ਗਈ, ਫਿਰ ਵੀ ਸੀਟ ਨਹੀਂ ਨਾ ਜਿੱਤਦੇ। ਲੇਕਿਨ ਇਹ ਹੈਗਾ ਕਿ ਬੀਜੇਪੀ ਨੂੰ ਤਾਂ ਕੋਈ ਫਾਇਦਾ ਹੋਵੇ ਨਾ ਹੋਵੇ, ਜਿਹੜੀਆਂ ਉਹਨਾਂ ਨੇ ਆਪਣੀਆਂ 3 ਸੀਟਾਂ ਹੁਣ 5 ਕਰ ਲੈਣਗੇ, ਅਤੇ ਅਕਾਲੀ ਦਲ ਨੂੰ ਜ਼ਰੂਰ ਫਾਇਦਾ ਹੋ ਜਾਏਗਾ। ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਹਾਰ ਰਹੇ ਸੀ, ਉਹਨਾਂ ਨੂੰ ਉਮੀਦ ਜਿੱਤਣ ਦੀ ਬਣ ਜਾਏਗੀ।
ਇਹ ਉਹੀ ਕਾਰਨ ਹੈਗਾ ਕਿ ਜਿਵੇਂ ਰਾਮ ਮੰਦਿਰ ਕਾਰਨ ਬੀਜੇਪੀ ਦਾ ਵੋਟ ਬੈਂਕ ਵੱਧਦਾ ਪਿਆ ਤੇ ਉਹ ਕਿਤੇ ਨਾ ਕਿਤੇ ਹੁਣ ਅਕਾਲੀ ਦਲ ਜਾਣਦਾ ਆ, ਇਸ ਕਰਕੇ ਸ਼ਾਇਦ ਇਹ ਚਰਚਾਵਾਂ, ਇਹ ਮੀਟਿੰਗਸ ਤੇ ਜਰਾ ਜ਼ਿਆਦਾ ਤੇਜ਼ ਹੋ ਗਈਆਂ।
ਉਹ ਸਾਹਿਬ ਸਿੰਘ ਜੀ, ਹਮੇਸ਼ਾ ਪਾਰਟੀ ਦੇ ਵਿੱਚ ਜਿਹੜੇ ਫੈਸਲੇ ਲਿੱਤੇ ਜਾਂਦੇ ਨਾ, ਆਪਣੀ ਕੁਰਸੀ ਨੂੰ ਦੇਖ ਕੇ ਲਿੱਤੇ ਜਾਂਦੇ ਆ। ਇਹ ਬਾਹਰ ਜੋ ਮਰਜ਼ੀ ਸਟੇਜਾਂ 'ਤੇ ਰੌਲਾ ਪਾਈ ਜਾਣ, ਜੋ ਮਰਜ਼ੀ ਕਰੀ ਜਾਣ, ਲੇਕਿਨ ਸਭ ਤੋਂ ਪਹਿਲਾਂ ਇਹ ਦੇਖਦੇ ਸਾਡੀ ਕੁਰਸੀ ਸੇਫ ਹੈ। ਜੇ ਅੱਜ ਫਿਰੋਜ਼ਪੁਰ ਜਾਂ ਬਠਿੰਡੇ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਲੜ ਲੈਣ, ਪਿਛਲੀ ਵਾਰ ਹਰਸਿਮਰਤ ਕੌਰ ਬਾਦਲ ਕਿੰਨਿਆਂ 'ਤੇ ਜਿੱਤੀ ਹੈ? 20,000 ਵੋਟਾਂ 'ਤੇ ਬਠਿੰਡੇ ਤੋਂ, ਸਿਰਫ 20,000 ਵੋਟਾਂ 'ਤੇ। ਉਹ ਵੀ ਸੁਖਪਾਲ ਖਹਿਰਾ ਉੱਥੇ ਜਾ ਕੇ ਆਜ਼ਾਦ ਖੜ੍ਹੇ ਹੋ ਗਏ, ਐਂਟੀ ਇਨਕੰਬੈਂਸੀ ਵੋਟ ਟੁੱਟ ਗਈ। ਜੇ ਖਹਿਰਾ ਉੱਥੇ ਨਾ ਜਾਂਦੇ ਤੇ ਬੀਬੀ ਹਰਸਿਮਰਤ ਕੌਰ ਹਾਰ ਜਾਣੀ ਸੀ। ਉਹ ਉੱਥੇ ਖੜ੍ਹੇ ਹੋਏ, ਆਪਣੀ ਕੌਂਸਟੀਚੁਐਂਸੀ ਛੱਡ ਕੇ ਬਠਿੰਡੇ ਤੋਂ ਖੜ੍ਹੇ ਹੋਏ, ਉੱਥੇ ਉਹਨਾਂ ਨੇ ਵੋਟ ਉਨੀ ਕੁ ਜਿਹੜੀ ਅਗੇਂਸਟ ਜਾ ਰਹੀ ਸੀ ਉਹ ਉੱਧਰ ਥੋੜ੍ਹੀ ਡਿਵਰਟ ਹੋ ਗਈ ਅਤੇ ਬੀਬੀ ਹਰਸਿਮਰਤ ਕੌਰ ਬਾਦਲ 20,000 ਉਹ ਵੀ ਉਹ ਸੈਕਟਰ ਸੀ ਬਠਿੰਡਾ ਜਿੱਥੇ ਸੈਂਟਰਲ ਗੌਰਮੈਂਟ ਦੇ EMPLOYEE ਜ਼ਿਆਦਾ, ਜਿਹਨੂੰ ਅਸੀਂ ਕਹੀਏ ਨੈਸ਼ਨਲ ਫਰਟੀਲਾਈਜ਼ਰ ਉੱਥੇ ਹੈ, ਰਿਫਾਈਨਰੀ ਉੱਥੇ ਹੈ, ਔਰ ਇੰਡੀਅਨ ਆਇਲ ਦਾ ਉੱਥੇ ਜਿਹੜਾ ਕਾਰਪੋਰੇਟ ਦਾ ਆਪਣਾ ਆਫਿਸ ਹੈ, ਉਹਨਾਂ ਦੇ ਮੁਲਾਜ਼ਮ ਹੈ। ਉਹ ਇੱਕ ਸੈਂਟਰ ਗੌਰਮੈਂਟ ਜਿਹੜੇ ਆਪਾਂ ਕਹੀਏ ਕਿ ਬਾਹਰਲੀ ਉੱਤਰੀ ਰਾਜਾਂ ਦੇ ਰਾਜ ਤੋਂ ਆਏ ਹੋਏ ਆ, ਉਹ ਬੀਜੇਪੀ ਪੱਖੀ ਜ਼ਿਆਦਾ ਨੇ। ਮੈਂ ਇੱਕ ਜਿਹੜਾ ਸਰਵੇ ਵੀ ਕੀਤਾ, ਕਿਉਂਕਿ ਯੂਪੀ ਦੇ ਵਿੱਚ ਜਾਂ ਜਿਹੜਾ ਰਾਜਸਥਾਨ ਜਾਂ ਐਮਪੀ ਦੇ ਵਿੱਚ ਬੀਜੇਪੀ ਦੀ ਲੋਕ ਸਭਾ 'ਚ ਬਹੁਤ ਹੈਵੀ ਆ। ਸੋ ਕਿਤੇ ਨਾ ਕਿਤੇ ਉਸ ਦੌਰਾਨ ਵੀ 2019 'ਚ ਵੀ 20,000 ਵੋਟਾਂ ਨਾਲ ਜਿੱਤੀ ਹੈ। ਜੇ ਹੁਣ ਸਮਝੌਤਾ ਨਹੀਂ ਹੁੰਦਾ, ਫਿਰ ਤੁਸੀਂ ਦੱਸੋ ਕਿੰਨੀਆਂ ਵੋਟਾਂ ਨਾਲ ਹਾਰਦੀ ਹੈ।
ਫਿਰ ਤਾਂ ਤੁਹਾਡੇ ਕੋਲ ਵੋਟਾਂ ਵੀ ਨਹੀਂ ਗਿਣੀਆਂ ਜਾਣੀਆਂ ਹਾਰ ਦੀਆਂ। ਸੋ ਕਿਤੇ ਨਾ ਕਿਤੇ ਜਿਹੜੇ ਸਮਝੌਤੇ ਹੁੰਦੇ ਆ, ਪਾਰਟੀ ਪੂਰੀ ਭਾਵੇਂ ਦਾਅ 'ਤੇ ਲੱਗ ਜਾਂਦੀ ਆ, ਲੇਕਿਨ ਇਹ ਹੁੰਦਾ ਕਿ ਘੱਟੋ ਘੱਟ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਹਾਰ ਗਿਆ ਤੇ ਫਿਰ ਤਾਂ ਪਾਰਟੀਸ਼ਿਪ ਤੋਂ ਰਿਜ਼ਾਈਨ ਕਰਨਾ ਪਏਗਾ, ਪ੍ਰੈਜ਼ੀਡੈਂਟਸ਼ਿਪ ਤੋਂ। ਆਪਣਾ ਜਿਹੜਾ ਫਿਊਚਰ, ਆਪਣੀ ਕੁਰਸੀ ਦੀ ਪ੍ਰਧਾਨਗੀ ਜਿਹੜੀ ਆ, ਉਹਨੂੰ ਬਚਾਉਣ ਲਈ ਜਾਂ ਸੁਨੀਲ ਜਾਖੜ ਨੂੰ ਇਹ ਦੱਸਣ ਲਈ ਕਿ ਦੇਖੋ ਜੀ, ਅਸੀਂ ਇਕੱਠੇ ਰਲ ਕੇ ਲੜੇ ਸੀ ਤੇ ਅਸੀਂ 7-8 ਸੀਟਾਂ ਲੈ ਆਏ, ਅੱਜ ਤੱਕ 7-8 ਸੀਟਾਂ ਬੀਜੇਪੀ ਅਕਾਲੀ ਦਲ ਨੂੰ ਇਕੱਠੇ ਨਹੀਂ ਆਈਆਂ ਕਦੇ। ਔਰ ਸੁਨੀਲ ਜਾਖੜ ਵੀ ਇਹਦੇ ਵਿੱਚ ਆਪਣਾ ਇੱਕ ਰਿਪੋਰਟ ਕਾਰਡ ਪੇਸ਼ ਕਰ ਸਕਣਗੇ, ਅਸੀਂ ਬਹੁਤ ਵਧੀਆ, ਲੇਕਿਨ ਇਹ ਦੱਸਣਾ ਪਏਗਾ ਨਾ ਬਈ ਜਿਹੜਾ ਉਸ ਤੋਂ ਬਾਅਦ ਇਨ ਫਿਊਚਰ ਉਹਦੇ ਜਿਹੜੇ ਬਾਅਦ ਦੇ ਵਿੱਚ ਕੰਪਲੀਕੇਸ਼ਨਸ ਆਉਣੀਆਂ, ਉਹਦੇ ਬਾਰੇ ਕਦੀ ਇਹਨਾਂ ਨੇ ਵਿਚਾਰ ਨਹੀਂ ਕਰਨਾ। ਇਹਨਾਂ ਨੇ ਕਰੰਟ ਸਿਚੁਏਸ਼ਨ 'ਤੇ ਕਰਨਾ ਤਾਂ ਕਿ ਅਸੀਂ ਆਪਣੀ ਕੁਰਸੀ ਬਚਾ ਲਈਏ। ਹੁਣ ਇਹ ਦੇਖੋ ਬਾਅਦ ਵਿੱਚ ਕੀ ਕੰਪਲੀਕੇਸ਼ਨਸ ਆਉਣੀਆਂ, ਮੈਂ ਉਸ ਚੀਜ਼ਾਂ ਨੂੰ ਦੇਖ ਰਿਹਾ। ਭਾਰਤੀ ਜਨਤਾ ਪਾਰਟੀ ਦਾ ਸਿੱਖ ਕੌਮ ਦੇ ਵਿੱਚ ਵਿਸ਼ਵਾਸ ਹੌਲੀ ਹੌਲੀ ਵੱਧਦਾ ਪਿਆ, ਹੌਲੀ ਹੌਲੀ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਸਿੱਖਾਂ ਦਾ ਵਿਸ਼ਵਾਸ ਵੱਧਦਾ ਪਿਆ। ਕਾਰਨ ਉਹਦੇ ਕਈ ਹੈ। Narendra modi ਜੀ ਨੇ ਸਿੱਖਾਂ ਲਈ ਕਾਫੀ ਕੁਛ ਉਪਰਾਲੇ ਕੀਤੇ ਆ, ਭਾਵੇਂ ਉਹਨੂੰ SGPC ਨਕਾਰਦੀ ਰਹੀ ਹੈ। ਕਰਤਾਰਪੁਰ ਸਾਹਿਬ ਦਾ ਕੋਰੀਡੋਰ ਖੋਲ੍ਹਿਆ ਗਿਆ, ਡਾਕ ਟਿਕਟ ਜਾਰੀ ਕੀਤੇ ਗਏ, ਵੀਰ ਬਾਲ ਦਿਵਸ ਦੀ ਘੋਸ਼ਣਾ ਕੀਤੀ ਗਈ। ਔਰ ਤੁਸੀਂ ਇਹ ਦੇਖੋ, ਲਾਲ ਕਿਲ੍ਹੇ ਦੇ ਵਿੱਚ ਜਾ ਕੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦੀ ਦਿਹਾੜਾ ਮਨਾਇਆ ਗਿਆ। ਉਸੇ ਲਾਲ ਕਿਲ੍ਹੇ ਤੋਂ ਉਹਨਾਂ ਦਾ ਸਿਰ ਕਲਮ ਕਰਨ ਦੀ ਜਿਹੜੀ ਆ ਔਰੰਗਜ਼ੇਬ ਨੇ ਗੱਲ ਕਹੀ ਸੀ, ਉੱਥੇ ਹੀ ਫਰਮਾਨ ਜਾਰੀ ਹੋਇਆ ਸੀ ਤੇ ਉੱਥੇ ਜਾ ਕੇ ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਹੋਰ ਬੜੇ ਉਪਰਾਲੇ ਨੇ, ਮਤਲਬ ਜਿਨ੍ਹਾਂ ਨੂੰ ਆਪਾਂ ਕਹੀਏ ਕਿ ਜਿਵੇਂ ਪਟਨਾ ਸਾਹਿਬ ਦੇ ਵਿੱਚ ਹੈ ਜਾਂ ਗੁਜਰਾਤ ਦੇ ਵਿੱਚ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਮੈਡੀਕਲ ਕਾਲਜ ਬਣਾ ਤਾ, ਮਤਲਬ ਕੰਮ ਕੀਤੇ ਹੈ। ਕਿ ਹੋ ਸਕਦਾ ਕਿ ਬੀਜੇਪੀ ਨੇ ਉਹਨੂੰ ਗਰਾਊਂਡ ਲੈਵਲ 'ਤੇ ਇੱਥੇ ਦੇ ਲੀਡਰ ਉਹਨੂੰ ਚੰਗੀ ਤਰ੍ਹਾਂ ਲੈ ਕੇ ਨਾ ਗਏ ਹੁਣ, ਲੇਕਿਨ ਇਹਦੇ ਨਾਲ ਰਿਜ਼ਲਟ ਕੀ ਹੋਇਆ? ਸਿੱਖ ਕੌਮ ਹੌਲੀ ਹੌਲੀ ਇੱਕ ਆਸ਼ਾ ਦੀ ਕਿਰਨ ਦੇਖ ਰਹੀ ਹੈ ਬਈ ਸ਼ਾਇਦ ਬੀਜੇਪੀ ਦੇ ਵਿੱਚ ਵੀ ਸਾਡਾ ਫਿਊਚਰ ਹੈਗਾ। ਇਸੇ ਕਰਕੇ ਤੁਸੀਂ ਦੇਖੋ, ਇਕਬਾਲ ਸਿੰਘ ਲਾਲਪੁਰਾ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਹੈ, ਹਜੇ ਕਿ ਹਿੰਦੁਸਤਾਨ 'ਚ ਸਿੱਖ ਕਮਿਊਨਿਟੀ ਦੀ ਆਬਾਦੀ ਜਿਹੜੀ ਆ ਬਾਕੀ ਮਿਨੋਰਟੀਜ਼ ਨਾਲੋਂ ਘੱਟ ਹੈ, ਫਿਰ ਵੀ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਪੰਜਾਬ ਤੋਂ ਜਾ ਕੇ ਲਗਾਇਆ ਗਿਆ। ਬੜੇ ਹੋਣਹਾਰ ਪੁਲਿਸ ਅਫਸਰ ਰਹੇ ਨੇ, ਇੱਕ ਹਾਂ ਪੱਖੀ ਨੇ, ਪੋਜ਼ੀਟਿਵ ਬੰਦੇ ਨੇ ਔਰ ਸਿੱਖਾਂ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਵੀ ਬਹੁਤ ਹੈ। ਔਰ ਦੂਸਰੀ ਜਿਹੜੀ ਗੱਲ ਹੈ, ਕੇਵਲ ਸਿੰਘ ਢਿੱਲੋਂ ਚਲੇ ਗਏ ਨੇ, ਰਾਣਾ ਗੁਰਮੀਤ ਸਿੰਘ ਸੋਢੀ ਚਲੇ ਗਏ ਨੇ, ਫਤਿਹ ਜੰਗ ਸਿੰਘ ਬਾਜਵਾ ਚਲੇ ਗਏ ਨੇ, ਲਾਡੀ ਜਿਹੜੇ ਹਰਗੋਬਿੰਦਪੁਰ ਤੋਂ MLA ਹੁੰਦੇ ਸੀ ਉਹ ਚਲੇ ਗਏ ਨੇ। ਇਹ ਸਾਰੇ ਸਿੱਖ ਸਮਾਜ ਤੋਂ ਹੀ ਸੀਗੇ। ਔਰ ਹਰਿੰਦਰ ਸਿੰਘ ਖਾਲਸਾ ਸੀਗੇ ਹੁਸ਼ਿਆਰਪੁਰ ਤੋਂ, ਜਿਹੜੇ aam aadmi party ਦੇ ਸਾਬਕਾ ਮੈਂਬਰ ਪਾਰਲੀਮੈਂਟ ਨੇ, ਉਹ ਚਲੇ ਗਏ ਨੇ। ਸੋ ਬੀਜੇਪੀ ਦੇ ਵਿੱਚ ਕਿਤੇ ਨਾ ਕਿਤੇ ਸਿੱਖਾਂ ਦਾ ਵਿਸ਼ਵਾਸ ਹੌਲੀ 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 ਬਿਲਟ ਅਪ ਹੋ ਰਿਹਾ। ਤੁਸੀਂ ਦੇਖਿਆ ਰਾਮ ਮੰਦਿਰ ਦਾ ਜਦੋਂ ਸ਼ਿਲਾਨਿਆਸ ਹੋਇਆ ਤੇ ਸਿੱਖ ਕਮਿਊਨਿਟੀ ਦੇ ਕਈ ਲੀਡਰਾਂ ਨੇ ਉੱਥੇ, ਨਿਹੰਗਾਂ ਨੇ ਵੀ ਜਾ ਕੇ ਸੇਵਾ ਕੀਤੀ, ਸਿੱਖ ਕਮਿਊਨਿਟੀ ਦੇ ਕਈ ਲੀਡਰਾਂ ਨੇ ਜਾ ਕੇ ਸੇਵਾ ਕੀਤੀ ਔਰ ਇਹਦਾ ਇੱਕ ਪੋਜ਼ੀਟਿਵ ਰਸਤਾ ਸ਼ੁਰੂ ਹੋਇਆ ਹੋਇਆ। ਲੇਕਿਨ ਜੇ ਸਮਝੌਤਾ ਹੋ ਜਾਂਦਾ ਫਿਰ ਸਿੱਖ ਕੌਮ ਦੁਬਾਰਾ ਸੋਚਣ 'ਤੇ ਖੜ੍ਹੀ ਹੋ ਜਾਏਗੀ ਕਿ ਅਸੀਂ ਅਕਾਲੀ ਦਲ ਦੇ ਉਸੇ ਲੀਡਰ ਨਾਲ ਸਟੇਜ ਸਾਂਝੀ ਕਰਨੀ ਹੈ ਜਿਨ੍ਹਾਂ ਦੇ ਖਿਲਾਫ ਅਸੀਂ ਛੱਡ ਕੇ ਬੀਜੇਪੀ 'ਚ ਆਏ ਹਾਂ। ਇਹ ਗੱਲਾਂ ਜਿਹੜੀਆਂ ਬਾਅਦ ਦੇ ਵਿੱਚ ਕੰਪਲੀਕੇਸ਼ਨ 'ਚ ਆਉਣੀਆਂ, ਕਿਉਂਕਿ ਕਈ ਜਿਹੜੇ ਦਾਗ ਦਾਮਨ 'ਤੇ ਅਕਾਲੀ ਦਲ ਦੇ ਹੈਗੇ ਆ, ਉਹ ਇੰਨੀ ਛੇਤੀ ਧੁੱਲਣੇ ਨਹੀਂ ਹੈਗੇ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਵੀ ਵਿਰੋਧ ਕੀਤਾ ਗਿਆ, ਜਦੋਂ ਤਿੰਨ ਕਾਲੇ ਕਾਨੂੰਨ ਆਏ ਉਦੋਂ ਹੀ ਛੱਡਿਆ ਗਿਆ, ਉਸ ਤੋਂ ਬਾਅਦ ਬੀਐਸਪੀ ਨਾਲ ਗੱਠਜੋੜ ਹੋ ਗਿਆ, ਪਰ ਹੁਣ ਤੱਕ ਜੋ ਹਾਲਾਤ, ਜੋ ਬਿਆਨ ਉਹਨਾਂ ਵੱਲੋਂ ਦਿੱਤੇ ਗਏ ਨੇ, ਭਾਵੇਂ ਸੁਖਬੀਰ ਬਾਦਲ ਦੇ ਉਹ ਬਿਆਨ ਨੂੰ ਚੱਕ ਲਈਏ ਜਿਹੜਾ ਸਟੇਜ ਤੋਂ ਦਿੱਤਾ ਸੀ ਕਿ ਛੋਟੇ ਭਰਾ ਨੂੰ ਵੱਡਾ ਭਰਾ ਨਹੀਂ ਬਣਨ ਦੇਣਾ, ਉਸ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਦੁਬਾਰਾ ਪਾਰਲੀਮੈਂਟ 'ਚ ਕਹਿੰਦੇ ਨੇ ਕਿ ਇੰਨੇ ਸਾਰੇ ਧੋਖੇ ਦਿੱਤੇ ਨੇ, 15 ਲੱਖ ਤੋਂ ਲੈ ਕੇ ਉਹ ਸਾਰਾ ਕੁਝ ਗਿਣਾ ਦਿੰਦੇ ਨੇ, ਤਾਂ ਵੀ ਕਰਕੇ ਅਸੀਂ ਅੱਜ ਇਹ ਕਹਿ ਰਹੇ ਹਾਂ ਕਿ ਇਹ ਰਲ ਸਕਦੇ ਨੇ।
ਦੇਖੋ, ਬਿਲਕੁਲ ਹੋ ਸਕਦਾ। ਇਹ ਸਿਆਸਤ ਦੇ ਵਿੱਚ ਤਾਂ ਬਿਆਨਬਾਜ਼ੀ ਸਿਰਫ ਲੋਕਾਂ ਨੂੰ ਦਿਖਾਉਣ ਲਈ ਆ। ਜੇ ਹਰਸਿਮਰਤ ਕੌਰ ਬਾਦਲ ਨੇ ਇੰਨਾ ਕਿਹਾ ਵੀ ਧੋਖਾ ਦਿੱਤਾ, ਤੇ ਫਿਰ ਹਰਸਿਮਰਤ ਕੌਰ ਬਾਦਲ ਅੱਜ ਵੀ ਕੈਬਨਿਟ ਮੰਤਰੀ ਦੀ ਕੋਠੀ 'ਚ ਕਿਉਂ ਰਹਿ ਰਹੀ ਹੈ? ਹਰਸਿਮਰਤ ਕੌਰ ਬਾਦਲ ਨੂੰ ਹੁਣ ਬੈਸਟ ਪਾਰਲੀਮੈਂਟ ਦਾ ਅਵਾਰਡ ਕਿਉਂ ਮਿਲਿਆ? ਮੈਨੂੰ ਇਹ ਦੱਸੋ ਨਾ, ਕਿਉਂ ਮਿਲਿਆ? ਇਸੇ ਕਰਕੇ ਮਿਲਿਆ ਬਈ ਹਜੇ ਵੀ ਬੀਜੇਪੀ ਦੇ ਨਾਲ ਉਹਨਾਂ ਦਾ ਗੱਠਜੋੜ ਅੰਦਰੂਨੀ ਤੌਰ 'ਤੇ ਹੈਗਾ। ਇਹ ਤਾਂ ਲੋਕਾਂ ਲਈ ਹੈ ਬਈ ਤਾਂ ਕਿ ਯਾਰ ਇਹ ਬੰਦੀ ਸਿੰਘਾਂ ਦਾ ਮੋਰਚਾ ਲੱਗਾ ਹੋਇਆ, ਹੋਰ ਮੋਰਚੇ ਲੱਗੇ ਹੋਏ ਨੇ, ਚੰਡੀਗੜ੍ਹ ਦੀ ਲੜਾਈ ਹੈ, ਪਾਣੀ ਦੀ ਲੜਾਈ ਹੈ, ਅਸੀਂ ਕੀ ਜਵਾਬ ਦੇਵਾਂਗੇ? ਇਸ ਕਰਕੇ ਬੋਲਣਾ ਪੈਂਦਾ। ਲੇਕਿਨ ਗੱਲ ਇਹ ਹੈ ਕਿ ਅੱਜ ਵੀ ਬੀਜੇਪੀ ਨੇ ਪੂਰਾ ਪ੍ਰੋਟੋਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਬੀਬੀ ਹਰਸਿਮਰਤ ਕੌਰ ਬਾਦਲ ਨੂੰ ਓਨਾ ਹੀ ਦਿੱਤਾ ਹੋਇਆ ਜਿੰਨਾ ਅੱਗੇ ਮਿਲਦਾ ਸੀਗਾ। ਕਦੀ ਅੱਜ ਦੱਸੋ, ਪੂਰੇ ਦੇਸ਼ ਦੇ ਵਿੱਚ ਈਡੀ ਦੀ ਕਾਰਵਾਈ ਚੱਲ ਰਹੀ ਹੈ, ਸਾਰੇ ਦੇਸ਼ 'ਚ ਚੱਲ ਰਹੀ ਹੈ, ਹਰ ਮਤਲਬ ਜਿਹੜੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਦੇ ਖਿਲਾਫ ਚੱਲ ਰਹੀ ਆ, ਭਾਵੇਂ ਉਹ ਲਾਲੂ ਪ੍ਰਸਾਦ ਯਾਦਵ ਹੋਵੇ ਅਤੇ ਭਾਵੇਂ ਉਹ ਮਮਤਾ ਬੈਨਰਜੀ ਦੇ ਹੋਣ, ਸਾਰੇ ਹੋਣ। ਲੇਕਿਨ ਪੰਜਾਬ 'ਚ ਨਹੀਂ ਹੋਏਗੀ, ਪੰਜਾਬ 'ਚ ਨਹੀਂ ਕਾਰਵਾਈ ਹੋਏਗੀ। ਜਿਹੜੀ ਈਡੀ ਦੀ ਇੱਕ ਕੋਈ ਫਾਈਲ ਹੈਗੀ ਵੀ ਸੀਗੀ, ਉਹ ਬੰਦ ਪਈ ਹੋਈ ਹੈ ਅੱਜ 18-20 ਸਾਲਾਂ ਤੋਂ, 18 ਬੰਦ ਪਈ ਹੋਈ ਹੈ। ਔਰ ਉਸ ਤੋਂ ਸਾਫ਼ ਹੀ ਜ਼ਾਹਰ ਹੁੰਦਾ ਕਿ ਕੇਂਦਰ ਸਰਕਾਰ ਦੀਆਂ ਏਜੰਸੀਆਂ, ਕੇਂਦਰ ਸਰਕਾਰ। ਲੇਕਿਨ ਗੱਲ ਇਹ ਹੈ ਕਿ ਜਿਹੜੇ ਮੁੱਦੇ ਪੰਜਾਬ ਦੇ ਨੇ, ਜਿਹੜਾ ਸਾਡਾ ਕਨਫਲਿਕਟ ਚੱਲ ਰਿਹਾ ਕੇਂਦਰ ਸਰਕਾਰ ਦੇ ਨਾਲ, ਮੰਨ ਲਓ MSP ਨੂੰ ਲੈ ਕੇ ਹੁਣ ਕਿਸਾਨਾਂ ਦਾ ਚੱਲ ਰਿਹਾ, ਚੰਡੀਗੜ੍ਹ ਸਾਡਾ ਵਾ, ਅਸੀਂ 10 ਸਾਲ ਲਈ ਦਿੱਤਾ ਸੀ, ਹਜੇ ਤੱਕ ਵਾਪਸ ਨਹੀਂ ਮਿਲਿਆ। ਚੰਡੀਗੜ੍ਹ 'ਚ ਹਰਿਆਣਾ ਵਿਧਾਨ ਸਭਾ ਨੂੰ ਵੱਖਰੀ ਜ਼ਮੀਨ ਦਿੱਤੀ ਜਾ ਰਹੀ ਹੈ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੈਗਾ, ਭਾਖੜਾ ਬਿਆਸ ਮੈਨੇਜਮੈਂਟ ਦਾ ਮੁੱਦਾ ਹੈਗਾ, ਹੋਰ ਬਥੇਰੇ ਮੁੱਦੇ ਨੇ ਜਿੰਨਾ ਕਰਕੇ ਜਿਹੜਾ ਸਾਡਾ ਕਨਫਲਿਕਟ ਹੈ ਕੇਂਦਰ ਸਰਕਾਰ ਵੱਲੋਂ ਰਾਜਾਂ ਨੂੰ ਜਿਹੜਾ ਫੰਡ ਦੇਣ ਦਾ ਪੰਜਾਬ ਦੇ ਵਿੱਚ ਹੈਗਾ, ਇਹ ਮੁੱਦਾ ਹੈਗਾ ਵਾ। ਹੁਣ ਆਹ ਜਿਹੜਾ ਤਖਤ ਦੇ ਵਿੱਚ ਸੰਸ਼ੋਧਨ ਕੀਤਾ ਗਿਆ ਪਟਨਾ ਸਾਹਿਬ ਵਾਲਾ, ਉਹਦੇ ਵਿੱਚ ਜਿਹੜਾ ਵਾ ਉਹਦਾ ਮੁੱਦਾ ਹੈਗਾ। ਇਹ ਕਿਤੇ ਨਾ ਕਿਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈਗਾ, ਰਾਜੋਆਣਾ ਦਾ ਮੁੱਦਾ ਹੈਗਾ। ਇਹ ਸਾਰੇ ਮੁੱਦੇ ਕਿੱਦਾਂ ਖਤਮ ਹੋਣਗੇ ਫਿਰ? ਇਹ ਕਿਤੇ ਨਾ ਕਿਤੇ ਫਿਰ ਇਹ ਹੋਏਗਾ ਕਿ ਇਹ ਮੁੱਦਿਆਂ ਨੂੰ ਦਾਅ 'ਤੇ ਲਾ ਕੇ ਇੱਕ ਸਮਝੌਤਾ ਸਿਰੇ ਚੜ੍ਹ ਗਿਆ। ਲੇਕਿਨ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਪਹਿਲੀ ਵਾਰ ਪਿਛਲੇ ਸਾਲ 15% ਤੇ ਪਹੁੰਚਿਆ, ਨਹੀਂ ਤਾਂ ਜਿੰਨੀ ਦੇਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਭਾਰਤੀ ਜਨਤਾ ਪਾਰਟੀ ਚੋਣ ਲੜੀ ਹੈ, ਭਾਰਤੀ ਜਨਤਾ ਪਾਰਟੀ ਕਦੀ 6.6, ਕਦੀ 8.6, ਕਦੀ 9.3, ਕਦੀ 9.7, 10% ਕ੍ਰਾਸ ਨਹੀਂ ਕੀਤਾ। ਜੇ 15% ਤੇ ਆ ਗਈ ਭਾਰਤੀ ਜਨਤਾ ਪਾਰਟੀ, ਇਹਦਾ ਮਤਲਬ ਅੱਗੇ ਗ੍ਰਾਫ ਵੱਧਦਾ ਪਿਆ। ਲੇਕਿਨ ਜਿੱਦਾਂ ਹੀ ਸਮਝੌਤਾ ਹੋਏਗਾ, ਤੁਸੀਂ ਦੇਖਣਾ ਬੀਜੇਪੀ ਦਾ ਗ੍ਰਾਫ ਡਾਊਨ ਜਾਏਗਾ, ਅਕਾਲੀ ਦਲ ਦਾ ਗ੍ਰਾਫ ਆਪਣੀਆਂ ਸੀਟਾਂ ਬਚਾਉਣ 'ਚ ਕਾਮਯਾਬ ਹੋ ਜਾਏਗਾ।
ਅੱਛਾ, ਕਨਕਲੂਸਿਵ ਕੁਐਸਚਨ ਮੇਰਾ ਇੱਕ ਹੈਗਾ ਆ, ਇਹ ਜ਼ਰੂਰ ਦੱਸਿਓ ਕਿ ਹੁਣ ਇਹ ਮੰਨ ਲਈਏ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹ ਦੋਵੇਂ ਪਾਰਟੀਆਂ ਦੁਬਾਰਾ ਰਲੀਆਂ ਨਜ਼ਰ ਆ ਸਕਦੀਆਂ?
ਬਿਲਕੁਲ 100%, ਉਹ ਤਾਂ ਲਗਭਗ ਫਾਈਨਲ ਹੀ ਹੋ ਗਿਆ, ਹੁਣ ਤਾਂ ਰਹਿ ਨਹੀਂ, ਹੁਣ ਤਾਂ ਸਿਰਫ ਮੋਹਰ ਹੀ ਲੱਗਣੀ ਆ ਔਰ 100% ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਹੁਣ ਤਾਂ ਦੇਖ ਹੀ ਰਿਹਾ ਕਿ ਸਮਝੌਤਾ ਹੋ ਗਿਆ। ਚਲੋ ਸਮਝੌਤਾ ਹੋਣਾ ਜਿਹੜਾ ਵਾ ਉਹਨਾਂ ਦਾ ਆਪਣਾ ਕਿ ਆਪਾਂ ਹੋਂਦ ਬਚਾਉਣੀ ਆ, ਲੇਕਿਨ ਗੱਲ ਇਹ ਹੈ ਕਿ ਸਮਝੌਤਾ ਪੰਜਾਬ ਦੇ ਲਈ, ਵਿਕਾਸ ਲਈ, ਪੰਜਾਬ ਦੇ ਮੰਗਾਂ ਲਈ, ਮੈਂ ਸਮਝਦਾ ਕਿ ਪਿਛਲੇ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਨਾਲ ਇੱਕ ਵਿਤਕਰਾ ਹੁੰਦਾ ਆਇਆ, ਜੋ ਵਿਤਕਰਾ ਮੈਂ ਦੇਖਦਾ ਪਿਆ, ਵਿਤਕਰਾ ਹੁੰਦਾ ਆਇਆ ਅਤੇ ਅੱਜ ਅਸੀਂ ਉਸ ਵਿਤਕਰੇ ਦਾ ਸ਼ਿਕਾਰ ਆ। ਤੁਸੀਂ ਇਕੱਲੇ ਗੁੜਗਾਵਾਂ ਦੇ ਨਾਲ ਹੀ ਪੰਜਾਬ ਨੂੰ ਕੰਪੈਰੀਜ਼ਨ ਕਰ ਲਓ ਤਾਂ ਪੂਰਾ ਪੰਜਾਬ ਇਕੱਲੇ ਗੁੜਗਾਵਾਂ ਦਾ ਮੁਕਾਬਲਾ ਨਹੀਂ ਕਰ ਸਕਦਾ। ਹਰਿਆਣਾ ਤਾਂ ਫਿਰ ਬਹੁਤ ਵੱਡਾ, ਪੰਚਕੂਲਾ ਵੀ ਹੈ ਅਤੇ NCR ਦਾ ਹਲਕਾ ਵੀ ਆ, ਪਾਣੀਪਤ ਹੈ, ਸੋਨੀਪਤ ਆ। ਅਸੀਂ ਪੰਜਾਬ ਦੇ ਵਿੱਚ ਬਹੁਤ ਕਿਨਾਰੇ 'ਤੇ ਖੜ੍ਹੇ ਹਾਂ। ਪੰਜਾਬ ਦੇ ਮੁੱਦੇ ਨੇ, ਡਰੱਗ ਹੈ, ਪਾਣੀ ਦਾ ਮੁੱਦਾ, ਪਾਣੀ 450 ਫੁੱਟ ਚਲਾ ਗਿਆ, ਪਾਣੀ ਨੂੰ ਬਚਾਉਣ ਲਈ ਕੋਈ ਨਹੀਂ ਹੈ, ਕੈਂਸਰ ਹੈ, ਇੱਥੇ ਸਮੱਸਿਆਵਾਂ ਹੀ ਸਮੱਸਿਆਵਾਂ। ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਆਵਾਜ਼ ਜਿਹੜੀ ਅੱਗੇ ਚੁੱਕੀ ਜਾਂਦੀ ਰਹੀ ਪੰਜਾਬ ਦੇ ਉੱਤੋਂ, ਉਹ ਆਵਾਜ਼ ਬੰਦ ਹੋ ਗਈ ਆ।
ਬਿਲਕੁਲ, ਇਹ ਕਿਆਸਰਾਈਆਂ ਜਿਹੜੀਆਂ ਨੇ ਉਹ ਹੁਣ ਅਸਲੀਅਤ ਵਿੱਚ ਬਦਲਦੀਆਂ ਨਜ਼ਰ ਆਉਣ ਲੱਗ ਗਈਆਂ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਸ਼ਾਇਦ ਮੋਹਰ ਵੀ ਲੱਗ ਜਾਵੇ ਤੇ ਦੋਵੇਂ ਪਾਰਟੀਆਂ ਦੁਬਾਰਾ ਰਲ ਕੇ ਚੋਣ ਲੜਨ। ਲੋਕ ਸਭਾ ਦੀ ਚੋਣ ਤੋਂ ਪਹਿਲਾਂ ਇਹ ਵੱਡਾ ਫੈਸਲਾ ਕਦੇ ਵੀ ਹੋ ਸਕਦਾ ਆ ਔਰ ਆਉਣ ਵਾਲੇ ਦਿਨ ਬਹੁਤ ਜ਼ਿਆਦਾ ਮਹੱਤਵਪੂਰਨ ਨੇ, ਖਾਸ ਕਰਕੇ ਇਹ ਕੁਝ ਮਹੀਨੇ ਜਿਹੜੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਰਹਿ ਗਏ ਨੇ। ਜੋ ਵੀ ਹੋਏਗਾ ਇਹਨਾਂ ਦਰਮਿਆਨ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.